ਦੀਦੀ, ਤੁਸੀਂ 104 ਨੰਬਰ ਤੇ ਕਾਲ ਕਰ ਦਿਓ।
ਤੁਸੀਂ ਕਰੋ, ਤੁਹਾਡੇ ਲਈ ਆਇਆ, ਕਾਲ ਕਰੋ।
ਕੀ ਕਰਾਂ?
ਮੈਨੂੰ ਬਿੱਲੇ ਨੇ ਮੇਰੇ ਤੇ ਪਰਸਨਲ ਅਟੈਕ ਕੀਤਾ, ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ ਕੱਢ ਕੇ ਲੈ ਕੇ ਗਏ ਆ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ, ਆ ਜਾ।
ਕੌਣ ਆ ਇਹ? ਇਹ ਠੀਕ ਆ?
ਆ ਜਾ।
ਗੂੰ ਖਾਣ ਆਈਆਂ ਇੱਥੇ? ਕੌਣ ਆ ਇਹ?
ਆ ਜਾ ਕੰਜਰਾ, ਆ ਜਾ।
ਵੇ ਗੂੰ ਖਾਣ ਆਈਆਂ ਇਹ।
ਇੱਥੇ ਖੜ ਕੇ ਬਣਾਏਗਾ, ਅੱਗੇ ਤਾਂ ਨਹੀਂ ਆਏਗਾ।
ਕਿੱਥੇ ਆ? ਕਿੱਥੇ ਆ? ਰੰਡੀਆਂ ਨਾ ਹੋਣ ਜੇ। ਕਿੱਦਾਂ ਭੌਂਕਦੀ ਆ ਖਾਣ ਨੂੰ, ਸਾਡੀਆਂ ਬੰਦੇ ਨਾਲ ਚਗਲੀਆਂ ਮਿਲ ਰਹੀਆਂ, ਹਰਾਮ ਦੀਆਂ। ਮੈਂ ਕਿਹਾ ਪਤਾ ਨੀ ਕਿਹੜੀ ਆ ਇਹ, ਤਾਂ ਹੀ ਕਹਿੰਦਾ ਰੰਡੀਆਂ ਆਉਣੀਆਂ ਆਉਣੀਆਂ।
ਮੇਰੇ ਇੱਥੇ ਬਿੱਲਾ ਹੈ ਬੰਦਾ, ਉਹਨੇ ਮੇਰੇ ਖੁਦ ਬਾਲ ਪੱਟੇ। ਆ ਵੇਖੋ, ਕਿਉਂਕਿ ਮੈਂ ਲੋਕਾਂ ਦੇ ਹੱਕ ਲਈ ਲੜ ਰਹੀ ਸੀ, ਮੇਰੀ ਬਾਂਹ ਤੋੜਤੀ, ਮੇਰੀ ਆ ਬਾਂਹ ਦੇ ਉੱਤੇ ਮਾਰਿਆ ਜ਼ੋਰ ਦੇਣੇ। ਆ ਵੀਰੇ ਨੇ ਬਚਾਇਆ। ਸਾਡੇ ਮੁੰਡੇ ਦਾ ਸਿਰ ਪਾੜਤਾ ਇਹਨਾਂ ਨੇ, ਕਿਉਂਕਿ ਅਸੀਂ ਲੋਕਾਂ ਦੇ ਹੱਕਾਂ ਲਈ ਲੜ ਰਹੇ ਸੀਗੇ, ਇਸ ਲਈ ਇਹਨਾਂ ਨੇ ਸਾਡੇ ਤੇ ਅਟੈਕ ਕੀਤਾ। ਅਸੀਂ ਇਹਨਾਂ ਦੇ ਨਾਲ ਆ ਕੇ, ਮੈਂ ਇਹਨਾਂ ਦੇ ਲਈ ਖੜੀ ਸੀ ਬੇਬੇ ਹੁਣਾਂ ਨਾਲ, ਇਹਨਾਂ ਨੇ ਸਾਡੇ ਤੇ ਅਟੈਕ ਕੀਤਾ ਇਹਨਾਂ ਨੇ। ਮੈਂ ਲੋਕਾਂ ਦੇ ਹੱਕ ਲਈ ਲੜਦੀ ਆਂ, ਲੜਦੀ ਰਹੂੰਗੀ। ਲੜ ਰਹੀ ਹਾਂ ਲੋਕਾਂ ਦੇ ਹੱਕ ਲਈ। ਮੈਂ ਤੁਹਾਡੇ ਹੱਕ
ਤੁਸੀਂ ਕਰਦੇ
ਆਪ ਜਾ ਵੜਿਆ ਉੱਥੇ। ਚੱਲ ਸੋਰੋ ਥਾ।
ਸਿੱਧੀ ਜਾ ਰਹੇ ਸੀ, ਇਹਨਾਂ ਦੇ ਮੁੰਡੇ ਨੇ ਮੈਨੂੰ ਫੜਿਆ। ਮੇਰਾ ਕੀ ਲੈਣਾ?
ਕਿਹੜਾ ਫੜਿਆ?
ਇਹ ਝੂਠ ਨਾ ਬੋਲੋ, ਝੂਠ ਬੋਲ ਰਹੇ ਆ ਮੈਡਮ ਜੀ, ਝੂਠ ਬੋਲ ਰਹੇ ਆ।
ਦੇਖੋ ਸੋਚ, ਕਿਉਂਕਿ ਅਸੀਂ ਲੋਕਾਂ ਲਈ ਲੜ ਰਹੇ ਸੀ, ਕਿਉਂਕਿ ਲੋਕਾਂ ਲਈ ਲੜ ਰਹੇ ਸੀਗੇ, ਇਸ ਲਈ।
ਮੇਰੀ ਗੱਲ ਸੁਣੋ, ਆਪਣੇ ਇਹ ਕਾਹਦੇ ਇੱਥੇ ਆਈ ਆ?
ਆਈ ਆ।
ਇਹ ਕਾਹਦੇ ਇੱਥੇ?
ਆਪਣਾ ਡਿਸੀਜਨ ਗਲਤ ਸੀ ਇੱਥੇ।
ਕੁਛ ਨਹੀਂ, ਸਹੀ ਹੈ, ਕੁਛ ਨਹੀਂ ਹੁੰਦਾ। ਤੁਹਾਡੇ ਸਾਹਮਣੇ ਆ ਕੀ ਕੁਛ ਹੋ ਰਿਹਾ, ਰੇਤ ਮਾਫੀਆ ਕੀ ਕੁਛ ਕਰ ਰਿਹਾ। ਮੈਂ SHO ਨੂੰ ਕਾਲ ਕਰਤੀ, ਨੋ ਰਿਪਲਾਈ। XEO ਨੂੰ ਕਾਲ ਕੀਤੀ, ਨੋ ਰਿਪਲਾਈ।
Live Punjabi TV website ਤੇ ਪੂਰਾ ਮਹੀਨਾ ਮਸ਼ਹੂਰੀ ਸਿਰਫ 10,000 ਰੁਪਏ ਦੇ ਵਿੱਚ। ਵੈਬਸਾਈਟ ਤੇ ਹਰੇਕ ਖਬਰ ਤੇ ਵਿਗਿਆਪਨ ਸਿਰਫ 15,000 ਮਹੀਨਾ। ਸ਼ਰਤਾਂ ਲਾਗੂ। ਸੰਪਰਕ ਕਰੋ 96531 96532।
ਬਿਗਫੁੱਟਸ ਡੈਨ, ਸੈਡਰੋਵੁਲੀ, ਵਾਸ਼ਿੰਗਟਨ ਦੀ ਐਸੀ ਥਾਂ ਜਿੱਥੇ ਖਾਣੇ ਦੇ ਨਾਲ-ਨਾਲ ਯਾਦਾਂ ਬਣਦੀਆਂ ਨੇ। Dining, drinks, games, live music ਦੇ ਨਾਲ-ਨਾਲ ਆਪਣੇ ਹਰ ਇਵੈਂਟ ਨੂੰ ਬਣਾਓ ਯਾਦਗਾਰ। ਟੇਕ ਆਊਟ, ਡਾਈਨ ਇਨ ਜਾਂ ਆਨਲਾਈਨ ਬੁਕਿੰਗ ਦੇ ਲਈ ਹਮੇਸ਼ਾ ਯਾਦ ਰੱਖੋ ਬਿਗਫੁੱਟਸ ਡੈਨ, 829 ਮੈਟਕਾਫ ਸਟਰੀਟ, ਸੈਡਰੋਵੁਲੀ, ਵਾਸ਼ਿੰਗਟਨ। ਕਾਲ 360-399-7737।